ਸੰਗਰੂਰ ਤੋਂ ਐਮਪੀ ਭਗਵੰਤ ਮਾਨ ਵੱਲੋਂ ਚੋਣ ਪ੍ਰਚਾਰ ਦੌਰਾਨ ਲਗਾਤਾਰ ਇਹ ਵਾਅਦੇ ਕੀਤੇ ਜਾ ਰਹੇ ਨੇ ਕਿ ਉਹਨਾਂ ਵੱਲੋਂ ਸੰਗਰੂਰ 'ਚ ਹਰ ਸੰਭਵ ਕੰਮ ਕਰਵਾਇਆ ਗਿਆ, ਪਰ ਹੁਣ ਤੁਹਾਨੂੰ ਅਸੀਂ ਸੰਗਰੂਰ ਦੇ ਅਜਿਹੇ ਮਾਮਲੇ ਤੋਂ ਜਾਣੂ ਕਰਵਾਉਂਦੇ ਹਾਂ ਜਿੱਥੇ ਹਸਪਤਾਲ ਤਾਂ ਹੈ ਪਰ ਹਸਪਤਾਲ 'ਚ ਡਾਕਟਰ ਇੱਕ ਵੀ ਨਹੀਂ। ਇਹ ਲਹਿਰਾ ਗਾਗਾ ਦਾ ਸਿਵਲ ਹਸਪਤਾਲ ਹੈ ਜਿੱਥੇ ਲੋਕਾਂ ਨੂੰ ਦਵਾਈ ਦੇਣ ਲਈ ਡਾਕਟਰ ਕਦੇ ਨਹੀਂ ਮਿਲਦੇ, ਸਾਰਾ ਕੰਮ ਨਰਸਾਂ ਹੀ ਕਰਦੀਆਂ ਨੇ। ਹਸਪਤਾਲ 'ਚ ਦਵਾਈ ਲੈਣ ਆਏ ਮਰੀਜ਼ ਦਾ ਕਹਿਣਾ ਹੈ ਕਿ ਉਹ ਲਗਾਤਾਰ 3 ਦਿਨਾਂ ਤੋਂ ਹਸਪਤਾਲ ਆ ਰਹੇ ਨੇ ਪਰ ਉੱਥੇ ਕੋਈ ਵੀ ਡਾਕਟਰ ਉਹਨਾਂ ਨੂੰ ਨਹੀਂ ਮਿਲ ਰਿਹਾ।
ਮੇਰੇ ਪੇਟ 'ਚ ਪ੍ਰੋਬਲਮ ਅਤੇ ਲੂਜ ਮੋਸ਼ਨ ਹੋਏ ਹੋਏ ਆ। ਅਸੀਂ ਇੱਥੇ ਆਪਣਾ ਲਹਿਰਾ ਗਾਗਾ ਵਿਖੇ ਸਰਕਾਰੀ ਹੋਸਪਿਟਲ 'ਚ ਆਏ, ਇੱਥੇ ਕੋਈ ਵੀ ਸਾਨੂੰ ਡਾਕਟਰ ਨਹੀਂ ਮਿਲਿਆ। ਠੀਕ ਹੈ, ਅਸੀਂ ਪਹਿਲਾਂ ਵੀ ਸੈਚਰਡੇ ਵੀ ਆਏ, ਸੰਡੇ ਵੀ ਆਏ, ਸੋਰੀ ਸੈਚਰਡੇ ਫਰਾਈਡੇ ਵੀ ਆਏਗੇ, ਉਸ ਦਿਨ ਵੀ ਇੱਥੇ ਕੋਈ ਨਹੀਂ ਸੀਗਾ। ਸੋ ਅਸੀਂ ਲਗਾਤਾਰ 3-4 ਦਿਨਾਂ ਤੋਂ ਆ ਰਹੇ, ਇੱਥੇ ਸਾਨੂੰ ਕੋਈ ਨਹੀਂ ਮਿਲ ਰਿਹਾ। ਐਡੀ ਬਿਲਡਿੰਗ ਪਾਈ ਹੈ ਇੱਥੇ, ਕਿਸ ਚੀਜ਼ ਵਾਸਤੇ ਪਾਈ ਹੈ? ਜਦੋਂ ਪੇਸ਼ੈਂਟ ਆ ਕੇ ਐਵੇਂ ਮੁੜ ਜਾਂਦੇ, ਪ੍ਰਾਈਵੇਟ 'ਚ ਇਲਾਜ ਕਰਾਉਣਾ ਪੈਂਦਾ ਸਾਨੂੰ, ਉਸ ਚੀਜ਼ ਦਾ ਕੀ ਫਾਇਦਾ ਜੀ ਇੱਥੇ? ਫਿਰ ਇਸ ਕਰਕੇ ਤਾਂ ਹੋਸਪਿਟਲ ਬੰਦ ਕਰ ਦੇਣਾ ਚਾਹੀਦਾ।
ਕੀ ਮੰਗ ਕਰਦੇ ਹੋ ਸਰਕਾਰ?
ਸਾਨੂੰ ਤਾਂ ਮੰਗ ਤਾਂ ਇਹੀ ਹੈ ਜੀ, ਇੱਥੇ ਡਾਕਟਰ ਪੂਰੇ ਹੋਣੇ ਚਾਹੀਦੇ ਨੇ, ਸਟਾਫ ਪੂਰਾ ਹੋਣਾ ਚਾਹੀਦਾ। ਸਾਡਾ ਹੋਸਪਿਟਲ ਖੋਲ੍ਹਿਆ ਤਾਂ ਇਲਾਜ ਵਾਸਤੇ ਖੋਲ੍ਹਿਆ ਨਾ,
ਜੋ ਹੈਗੇ ਨੇ ਉਹ ਵੀ ਨਹੀਂ ਆ ਰਹੇ।
ਜੋ ਹੈਗਾ ਡਿਊਟੀ 'ਤੇ ਉਹ ਵੀ ਨਹੀਂ ਆ ਰਹੇ।
ਮੈਂ ਪੇਸ਼ੈਂਟ ਲੈ ਕੇ ਆਇਆ ਲਖਵਿੰਦਰ ਸਿੰਘ, ਇਹਨਾਂ ਨੂੰ ਉਲਟੀਆਂ ਟੱਟੀਆਂ ਦੀ ਕਾਫੀ ਪ੍ਰੋਬਲਮ ਹੈ ਅਤੇ ਜਦੋਂ ਆ ਕੇ ਇੱਥੇ ਦੇਖਿਆ ਤਾਂ ਕੋਈ ਡਾਕਟਰ ਨਹੀਂ ਹੈ ਇੱਥੇ ਐਮਰਜੈਂਸੀ ਡਿਊਟੀ 'ਤੇ। ਜਦੋਂ ਮਤਲਬ ਇਹ ਗੱਲ ਕਰਨੀ ਚਾਹੀ ਤਾਂ ਇੱਕ ਸਟਾਫ ਨਰਸ ਸਾਨੂੰ ਮਿਲੇ, ਉਹ ਕਹਿੰਦੇ ਅਸੀਂ ਤਾਂ ਫਸਟ ਏਡ ਦੇ ਸਕਦੇ ਹਾਂ ਓਨਲੀ, ਸਾਡੇ ਕੋਲ ਇਹੋ ਜਿਹਾ ਕੋਈ ਨਹੀਂ ਹੈ ਟਰੀਟਮੈਂਟ, ਤੁਸੀਂ ਹੋਰ ਕਿਸੇ ਹੋਸਪਿਟਲ ਜਾਓ, ਅਸੀਂ ਰੈਫਰ ਕਰ ਦਿੰਦੇ ਹਾਂ। ਈਵਨ ਕਿ ਸਟਾਫ ਦੀ ਜਿਹੜੀ ਕੋਈ ਨਰਸ ਹੈ ਜਾਂ ਕੋਈ ਜੈਂਟਸ ਹੈ, ਉਹਨਾਂ ਕੋਲ ਤਾਂ ਇਹ ਵੀ ਅਥਾਰਟੀ ਨਹੀਂ ਹੈਗੀ ਕਿ ਉਹ ਸਾਨੂੰ ਰੈਫਰ ਕਰ ਸਕਣ। ਠੀਕ ਹੈ ਜੀ। ਦੂਸਰੀ ਗੱਲ ਇਹ ਹੈ, ਜਿਹੜਾ ਪੇਸ਼ੈਂਟ ਹੈ ਉਹ ਕੋਈ ਜੇ ਵਿਚਾਰਾ ਗਰੀਬ ਹੈ, ਉਹ ਇੰਨੇ ਪੈਸੇ ਨਹੀਂ ਅਫੋਰਡ ਕਰ ਸਕਦਾ। ਫਿਰ ਸਾਡੇ ਸ਼ਹਿਰ ਦੇ ਵਿੱਚ ਹੋਸਪਿਟਲ ਬਣੇ ਹੈ, ਇੱਥੇ ਇਸ ਟਾਈਮ ਕੋਈ ਵੀ ਡਾਕਟਰ ਨਹੀਂ ਹੈ, SMO ਸਾਹਿਬ ਖੁਦ ਆਪ ਨਹੀਂ ਹੈਗੇ। ਠੀਕ ਹੈ ਜੀ। ਅਤੇ ਉਹ ਮਤਲਬ ਪਹਿਲਾਂ ਵੀ ਆਇਆ ਸੀ ਮੈਂ, ਪਹਿਲਾਂ ਉਹਨਾਂ ਨੂੰ ਮੈਂ ਫਰਾਈਡੇ ਸੈਚਰਡੇ ਪਹਿਲਾਂ ਵੀ 2-3 ਵਾਰੀ ਇਸ ਤਰ੍ਹਾਂ ਹੀ ਮੇਰੇ ਨਾਲ ਬਣਿਆ। ਤਾਂ ਸਾਨੂੰ ਮੈਂ ਚਾਹੁੰਦਾ ਵੀ ਇਹ ਵਾਰ-ਵਾਰ ਇਸ ਤਰ੍ਹਾਂ ਕਿਉਂ ਹੋ ਰਿਹਾ?
ਕੀ
ਇੱਕ ਪਾਸੇ ਤਾਂ ਇਹ ਦੇਖਿਆ ਜਾ ਰਿਹਾ ਹੈ ਕਿ ਇਹ ਬੀਬੀ ਭੱਠਲ ਦਾ ਏਰੀਆ ਹੈ ਜਾਂ ਇਹ ਢੀਂਡਸੇ ਦਾ ਏਰੀਆ, ਇੱਥੇ ਡਾਕਟਰਾਂ ਦੀ ਸ਼ਾਰਟੇਜ ਹੈ ਕਾਫੀ ਟਾਈਮ ਤੋਂ, ਪਰ ਹੋ ਸਭ ਕੁਛ ਇਹਦੇ ਉਲਟ ਰਿਹਾ।
ਨਹੀਂ, ਚੋਣ ਜਾਬਤਾ ਹੋਣ ਦੇ ਬਾਵਜੂਦ ਵੀ ਡਾਕਟਰ ਨਹੀਂ ਕਰ
ਜਦ ਕਿ ਚੋਣ ਜਾਬਤੇ ਦੇ ਵਿੱਚ ਲਾਅ ਐਂਡ ਆਰਡਰ ਦੀ ਇਹ ਸਥਿਤੀ ਹੁੰਦੀ ਹੈ ਕਿ ਜਿਹੜੇ ਵੀ ਅਫੀਸਰ ਨੇ SMO, MO, ਉਹਨਾਂ ਦਾ ਹੋਸਪਿਟਲ 'ਤੇ ਰਹਿਣਾ ਬੜਾ ਜ਼ਰੂਰੀ ਹੁੰਦਾ, ਕਿਸੇ ਵੇਲੇ ਵੀ ਕੋਈ ਘਟਨਾ ਵਾਪਰ ਸਕਦੀ ਹੈ। ਅਤੇ ਪਰ ਇਹਨਾਂ ਨੇ ਮੈਂ ਇਹ ਤਾਂ ਇਹੀ ਕਹੂੰਗਾ ਕਿ ਇਹਨਾਂ ਨੇ ਇਸ ਕਾਨੂੰਨ ਮਤਲਬ ਧੱਜੀਆਂ ਉਡਾ ਕੇ ਸਾਰੀਆਂ ਆਪਦੀ ਡਿਊਟੀ ਤੋਂ ਕੁਤਾਹੀ ਵਰਤ ਕੇ ਇਹ ਇਹਨਾਂ ਨੇ ਮਰੀਜ਼ਾਂ ਨੂੰ ਮਤਲਬ ਬੜਾ ਡਿਸਟਰਬ ਕੀਤਾ ਹੋਇਆ। ਅਤੇ ਮੇਰੀ punjab ਸਰਕਾਰ ਨੂੰ, ਖਾਸ ਕਰ ਡਾਇਰੈਕਟਰ ਸਾਹਿਬ ਨੂੰ ਮਤਲਬ ਮੈਂ ਮੇਲ ਵੀ ਕਰਦਾ ਉਹਨਾਂ ਨੂੰ, ਅਤੇ ਬਾਕੀ ਰਿਟਰਨ 'ਚ ਵੀ ਸ਼ਿਕਾਇਤ ਲਿਖ ਕੇ ਮੈਂ ਦਿੰਦਾ ਸਾਰੀ ਜੋ ਜੋ ਮੇਰੇ ਨਾਲ ਇੱਥੇ ਹੋਇਆ। ਠੀਕ ਹੈ ਜੀ।
ਜਦੋਂ ਇਸ ਸੰਬੰਧੀ ਪੱਤਰਕਾਰਾਂ ਵੱਲੋਂ ਹਸਪਤਾਲ 'ਚ ਮੌਜੂਦ ਨਰਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਗੱਲ ਨੂੰ ਗੋਲਮੋਲ ਕਰਦਿਆਂ ਆਪਣੇ ਪਾਸਿਓਂ ਪੱਲਾ ਝਾੜ ਦਿੱਤਾ।
ਹਾਂਜੀ, ਐਮਰਜੈਂਸੀ ਵੈਸੇ ਤਾਂ ਪਹਿਲਾਂ ਡਾਕਟਰ ਹੀ ਦੇਖਦੇ ਨੇਗੇ, ਬਟ ਅੱਜ ਕੋਈ ਹੈ ਨਹੀਂ ਸੀਗੇ। SMO ma'am ਨਾਲ ਮੇਰੀ ਗੱਲ ਹੋ ਗਈ ਸੀਗੀ, ਤਾਂ ਉਹ ਕਹਿੰਦੇ ਤੁਸੀਂ ਪੇਸ਼ੈਂਟ ਨੂੰ ਪ੍ਰੋਬਲਮ ਪੁੱਛ ਲਓ ਕੀ ਆ, ਅਤੇ ਟਰੀਟਮੈਂਟ ਉਹਨਾਂ ਨੇ ਫੋਨ 'ਤੇ ਐਡਵਾਈਸ ਕਰਤਾ ਸੀਗਾ।
ਨਹੀਂ, ਜੇ ਕੋਈ ਐਮਰਜੈਂਸੀ ਕੇਸ ਆ ਜਾਏ, ਫਿਰ ਤੁਸੀਂ ਹੈਂਡਲ ਕਰ ਸਕਦੇ ਹੋ ਉਹਨੂੰ?
ਕਹਿੰਦੇ ਨਹੀਂ, ਵੈਸੇ ਡਾਕਟਰ ਪਹਿਲਾਂ ਤਾਂ ਚਾਹੀਦੇ ਹੀ ਆ, ਹਾਂਜੀ, ਪਰ ਅੱਜ 7 ਵਜੇ ਆਉਣਾ ਸੀਗਾ ਡਾਕਟਰ ਅਮਨ ਨੇ, ਕਿਉਂਕਿ ਡਾਕਟਰ ਮੈਡੀਕਲ ਦੇ ਚੱਲ ਰਹੇ ਨੇਗੇ, ਹੈ ਨਹੀਂ ਗੇ ਡਾਕਟਰ। ਮੂਨਕ ਤੋਂ ਡਾਕਟਰ ਇੱਕ ਸੀਗੇ ਮਨਦੀਪ, ਉਹਨਾਂ ਦੀ ਡਿਊਟੀ ਲੱਗੀ ਸੀਗੀ, ਉਹਨਾਂ ਦਾ ਵੀ ਸ਼ਾਇਦ ਮੈਡੀਕਲ ਹੋ ਗਿਆ। ਡਾਕਟਰ ਥਲੇਸ਼ ਨੇ, ਉਹ ਵੀ ਮੈਡੀਕਲ 'ਤੇ ਚੱਲ ਰਹੇ ਨੇਗੇ। ਡਾਕਟਰ ਅਮਨ ਨੇ ਆਉਣਾ ਗਾ 7 ਵਜੇ, ਉਹਨਾਂ ਦਾ ਕੱਲ੍ਹ ਨੂੰ ਕੋਰਟ ਐਵੀਡੈਂਸ ਆ, ਤਾਂ ਕਰਕੇ ਅੱਜ ਮਤਲਬ ਇੱਥੇ ਡਿਊਟੀ ਕਰਕੇ ਫਿਰ ਜਾਣਗੇ ਕੱਲ੍ਹ।
ਮਤਲਬ SMO ਸਾਹਿਬ ਵੀ ਨਹੀਂ ਹੈਗੇ ਇੱਥੇ, ਉਹ ਵੀ ਮੈਡੀਕਲ ਤੇ ਛੁੱਟੀ 'ਤੇ ਹੈ?
ਐਸਓ ਮੈਮ ਸਿਵਲ ਸਰਜਨ ਨੂੰ ਇਸ ਰਿਗਾਰਡਿੰਗ ਹੀ ਮਿਲਣ ਗਏ ਸੀ, ਉਹਨਾਂ ਦਾ ਫੋਨ ਆ ਗਿਆ ਸੀਗਾ ਪਹਿਲਾਂ ਪੇਸ਼ੈਂਟ ਤੋਂ ਆਉਣ ਤੋਂ ਪਹਿਲਾਂ ਵੀ ਮਤਲਬ ਈਵਨਿੰਗ ਦੇ ਵਿੱਚ ਕੋਈ ਡਾਕਟਰ ਹੈ ਨਹੀਂਗਾ, ਨਾਈਟ ਦੇ ਵਿੱਚ ਆ ਜਾਣਗੇ 7 ਵਜੇ।
ਜੇ ਹੁਣ ਕੋਈ ਪੇਸ਼ੈਂਟ ਆ ਜਾਂਦਾ, ਮਤਲਬ ਚਲੋ ਵੀ ਉਹਨੂੰ ਤੁਸੀਂ ਤਾਂ ਅੱਗੇ ਰੈਫਰ ਕਰ ਦੇਣਾ।
ਫਿਰ ਇਹ ਸੀਗਾ, ਹਾਂਜੀ, ਵੀ ਅਸੀਂ ਰੈਫਰ, ਹਾਂਜੀ ਹਾਂ, ਵੀ ਮਤਲਬ ਇਹ ਐਕਸਕਿਊਜ਼ ਸੀਗਾ ਕਿ ਸਾਡੇ ਕੋਲ ਡਾਕਟਰ ਨਹੀਂ ਹੈਗੇ ਅੱਜ ਈਵਨਿੰਗ ਦੇ ਵਿੱਚ ਕੋਈ, ਬਟ ਫਿਰ ਵੀ ਐਸਐਮਓ ਮੈਮ ਦਾ ਫੋਨ ਆ ਗਿਆ ਸੀ ਪਹਿਲਾਂ।
ਵੈਸੇ ਕਿੰਨੇ ਡਾਕਟਰ ਨੇ ਆਪਣੇ ਕੋਲ ਜੀ ਹਸਪਤਾਲ 'ਚ?
ਆਪਣੇ ਕੋਲ ਇਸ ਟਾਈਮ ਡਾਕਟਰ ਤਿੰਨ ਨੇਗੇ ਜਿਹੜੇ ਇੱਥੇ ਨੇ। ਇੱਕ ਡਾਕਟਰ ਕਲੇਸ਼ ਮੈਡੀਕਲ 'ਤੇ ਚੱਲ ਰਿਹਾ, ਡਾਕਟਰ ਸੂਰਜ ਅਤੇ ਡਾਕਟਰ ਅਮਨ ਡਿਊਟੀ ਕਰਦੇ ਨੇ।
ਓਕੇ।
ਇੱਕ ਡਾਕਟਰ ਮਨਦੀਪ, ਉਹਨਾਂ ਦੀ ਡਿਊਟੀ ਲੱਗੀ ਸੀਗੀ ਪਰ ਉਹ ਹੈ ਨਹੀਂ ਗੇ ਹੁਣ, ਉਹਨਾਂ ਦਾ ਵੀ ਸ਼ਾਇਦ ਮੈਡੀਕਲ ਚੱਲ ਰਿਹਾ। ਮਤਲਬ ਇਸ ਟਾਈਮ ਸਿਰਫ ਦੋ ਡਾਕਟਰ ਡਿਊਟੀ ਕਰ ਰਹੇ ਨੇ।
ਮਤਲਬ ਤੁਸੀਂ ਤਾਂ ਮੈਡੀਕਲ ਨੂੰ ਐਮਰਜੈਂਸੀ ਨੂੰ ਦੇਖ ਹੀ ਨਹੀਂ ਸਕਦੇ।
ਮੈਂ ਸਟਾਫ ਨਰਸ ਹਾਂ, ਹਾਂਜੀ, ਬਟ ਅਸੀਂ ਵੈਸੇ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਹੁੰਦੀ ਆ, ਉਹ ਟਰੀਟਮੈਂਟ ਪ੍ਰੋਵਾਈਡ ਕਰਨਾ ਹੁੰਦਾ ਸੀ, ਬਟ ਫਿਰ ਵੀ ਅਸੀਂ, ਹਾਂਜੀ, ਕਲਾਸ 4 'ਤੇ ਸਟਾਫ ਨਰਸ ਡਿਊਟੀ 'ਤੇ ਹੈਗੇ ਹਾਂ ਅਸੀਂ।
ਹਾਂਜੀ ਹਾਂ, ਤੁਹਾਡਾ ਤਾਂ ਮਤਲਬ ਉਹਨਾਂ ਨਾਲ ਹੈ ਹੀ ਨਹੀਂ ਕੋਈ ਲੱਗਦਾ।
ਸਾਨੂੰ ਇਸੇ ਕੋਈ ਪੇਸ਼ੈਂਟ ਹੋਊਗਾ ਜਾਂ ਰੈਫਰ ਕਰ ਦਾਂਗੇ, ਬਸ ਇਹ ਸੀਗਾ।
ਨਹੀਂ, ਤੁਸੀਂ ਰੈਫਰ ਕਰ ਸਕਦੇ ਹੋ, ਤੁਹਾਡੇ ਕੋਲ ਹੈਗੀ ਹੈ ਅਥਾਰਟੀ ਵੀ ਰੈਫਰ ਕਰ ਸਕਦੇ?
ਵੈਸੇ ਰੈਫਰ ਤਾਂ ਨਹੀਂ ਕਰ ਸਕਦੇ, ਡਾਕਟਰ ਨੇ ਕਰਨਾ ਹੁੰਦਾ ਰੈਫਰ ਤਾਂ, ਪਰ ਇਹ ਸੀਗਾ ਵੀ ਅਸੀਂ ਸਿਵਲ ਸਰਜਨ, ਸੌਰੀ, SMO ma'am ਨੂੰ ਦੱਸਤਾ ਸੀਗਾ ਵੀ ਇਹ ਪ੍ਰੋਬਲਮ ਆ ਗਈ ਅੱਜ।
ਰੈਫਰ ਕਰਨ ਨਹੀਂ, ਫਿਰ ਉਹਨੂੰ ਰੈਫਰ ਕਿੱਦਾਂ ਕਰਦੇ ਆਪਾਂ? SMO ਸਾਹਿਬ ਤਾਂ ਬਾਹਰ ਨੇ।
ਮੇਨ ਨਹੀਂ, ਹਾਂਜੀ, ਬਾਹਰ ਨੇ, ਸੰਗਰੂਰ ਹੀ ਗਏ ਸੀਗੇ, ਆਪਣੇ ਹੈ ਤਾਂ ਇੱਥੇ ਨੇ, ਮਤਲਬ ਉਹਨਾਂ ਨੇ ਸੰਗਰੂਰ ਜਾ ਕੇ ਆਉਣਾ ਸੀ।
ਹਾਂਜੀ ਹਾਂ।
ਮਤਲਬ ਕਿ ਹੁਣ ਇਸ ਟਾਈਮ ਜਿਹੜੀ ਡਿਊਟੀ SMO ਸਾਹਿਬ ਦੀ ਹੈ?
ਐਮਰਜੈਂਸੀ ਦੇ ਵਿੱਚ ਅੱਜ ਡਿਊਟੀ ਕਿਸੇ ਵੀ ਡਾਕਟਰ ਦੀ ਨਹੀਂ ਹੈਗੀ।
ਨਹੀਂ, ਉਹਦਾ
ਮਤਲਬ ਕਿਸੇ ਦੀ ਵੀ ਨਹੀਂ ਹੈਗੀ?
ਹਾਂਜੀ,
ਕੀ ਕਾਰਨ ਉਹਦਾ, ਕਿਉਂ ਨਹੀਂ ਹੈਗੀ ਜੀ? ਉਹੀ ਦੱਸੋ।
ਇੱਕ ਮਿੰਟ।
ਇਹਦੇ ਲਈ ਵੈਸੇ ਤੁਸੀਂ ਜ਼ਿਆਦਾ ਤਾਂ SMO ma'am ਨੂੰ ਹੀ ਪੁੱਛ ਸਕਦੇ ਹੋ, ਦੇਖੋ, ਕਿਉਂਕਿ ਮੈਂ ਡਿਊਟੀ 'ਤੇ ਆਂਗੀ ਹੈ ਨਾ, ਮੈਨੂੰ ਇਸ ਬਾਰੇ ਜ਼ਿਆਦਾ ਨਹੀਂ ਪਤਾ, ਮੈਂ ਸਿਰਫ 2 ਵਜੇ ਡਿਊਟੀ।
Okay madam.
ਦੱਸ ਦਈਏ ਕਿ ਸੰਗਰੂਰ ਉਹ ਹਲਕਾ ਜਿੱਥੇ ਵੱਡੇ ਵੱਡੇ ਦਿੱਗਜ ਲੀਡਰ ਚੋਣਾਂ ਜਿੱਤ ਚੁੱਕੇ ਨੇ ਤੇ ਵੱਡੇ ਮੰਤਰੀ ਵੀ ਰਹਿ ਚੁੱਕੇ ਨੇ। ਢੀਂਡਸਾ ਪਰਿਵਾਰ ਹੋਵੇ ਜਾਂ ਫਿਰ ਬੀਬੀ ਭੱਠਲ, ਇਹਨਾਂ ਸਭ ਦੇ ਹੁੰਦੇ ਹੋਏ ਵੀ ਹਸਪਤਾਲਾਂ ਦਾ ਅਜਿਹਾ ਹਾਲ ਹੈ। ਜੇਕਰ ਵੱਡੇ ਲੀਡਰ ਹੀ ਇਹਨਾਂ ਦੀ ਸਾਰ ਨਹੀਂ ਲੈਣਗੇ ਤਾਂ ਵੋਟਾਂ ਵੇਲੇ ਕਿਸ ਮੂੰਹ ਨਾਲ ਵੋਟਰਾਂ ਤੋਂ ਵੋਟ ਦੀ ਮੰਗ ਕਰਦੇ ਨੇ? Bureau report, D5 channel Punjabi.
अब किसानों के हाथ मिनी NS 29 का साथ।
25 साल के तजुर्बे के बाद लेकर आई है मिनी NS 29। आधुनिक तकनीक से लैस है ये कंबाइन।
मिनी NS 29 जिसमें है 2 मीटर का बेहतरीन कटर। मिनी NS 29 में है 135 लीटर का डीजल टैंक। अगर बात करें टूल बॉक्स की तो इसमें है 2 टूल बॉक्स।
हम आपके लिए लेके आए हैं मिनी NS machine, जिसके काफ़ी सारे आपको बेनिफिट्स हैं किसानों को, किसान भाइयों को। जैसे कि आजकल देख रहे हैं कि खेत छोटे हो रहे हैं, रास्ते छोटे हो रहे हैं, इन चीज़ों को ध्यान में रखते हुए हमने एक नया प्रोडक्ट तैयार किया है जिसका नाम है मिनी NS 29। इस मॉडल में हमने 76 हॉर्स पावर का इंजन यूज़ किया है, जिसकी फ्यूल कंजम्पशन भी काफ़ी अच्छी है, 5 लीटर पर हावर्स के हिसाब से है। छोटे छोटे खेत काटने के लिए भी ज़्यादा अच्छा इसका बेटर रिस्पॉन्स है। और हार्वेस्टिंग की बात करें तो एक घंटे में 2 से 2.25 एकड़ के आसपास ये गेहूं की कटाई करती है। इस मशीन से आप गेहूं की, धान की, सोयाबीन, चने और मूंग, सरसों, ये सब फसलों की आप कटाई कर सकते हो। कि इस मशीन के अंदर अटैचमेंट जो है, थ्रेशिंग सिस्टम जो है वो बड़ी मशीन वाला ही है। कई बेनिफिट किसान भाइयों के लिए इसके ये भी हैं कि इसका जो रेट ऑफ वैल्यू है वो बड़ी मशीनों से कम है। ये आपके बजट की गाड़ी है, इसको चलाने के लिए ऑपरेटर टीम की आपको ज़्यादा ज़रूरत नहीं है, एक ही ड्राइवर बिल्कुल पूरे दिन पूरे आराम से ये गाड़ी को चला सकता है। इसमें जो सीप सिस्टम है, क्लीनिंग सिस्टम है, वो भी बड़ी मशीन वाला ही है। डबल सीप इसके अंदर हमने यूज़ किया है, दांजों की, गेहूं की, धान की जो भी फसल हम काटते हैं उसकी सफाई अच्छे तरीके से हो सके। कैपेसिटी की बात करें तो इसके अंदर 10 क्विंटल गेहूं की टैंक की कैपेसिटी है। किसान भाइयों के लिए मैं एक ये भी बात कहना चाहूँगा कि आप इस छोटी मिनी मशीन को यूज़ करें।
मैं किसान भाइयों को रिक्वेस्ट करता हूँ, जहाँ आपने बड़ी गाड़ी यूज़ की है वहाँ आप छोटी गाड़ी मिनी NS 29 use कीजिए, आपको बहुत ज़्यादा बेनिफिट देगी।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਸਿੰਘ ਮੁਕਤਸਰ ਤੋਂ NS combine ਖਰੀਦੀ ਹੈ। ਇਸ ਤਰ੍ਹਾਂ ਇਸ ਤੋਂ ਪਹਿਲਾਂ ਮੇਰੇ ਇੱਕ ਦੋਸਤ ਨੇ ਮਾਨਸਾ ਤੋਂ NS combine ਖਰੀਦੀ ਸੀ ਅਤੇ ਉਸਨੇ ਮੈਨੂੰ ਗਾਈਡ ਕੀਤਾ, ਇਸ 'ਤੇ ਵੱਡੀ ਮਸ਼ੀਨ ਨਾਲੋਂ ਇਹਦੇ ਖਰਚੇ ਬਹੁਤ ਘੱਟ ਨੇ ਅਤੇ ਡੀਜ਼ਲ ਖਪਤ ਵਗੈਰਾ ਅਤੇ ਛੋਟੇ ਰਸਤਿਆਂ ਤੋਂ ਦਾ ਬੈਨੀਫਿਟ ਹੈ ਇਸ ਵਿੱਚ। ਉਹਨੇ ਮੈਨੂੰ ਗਾਈਡ ਕੀਤਾ ਤਾਂ ਇਸ ਵਾਰ ਮੈਂ ਵੀ ਇਸ ਨੂੰ ਯੂਜ਼ ਕਰ ਰਿਹਾ ਅਤੇ ਉਮੀਦ ਕਰਦਾ ਹਾਂ ਕਿ ਇਸਦਾ ਮੈਨੂੰ ਵੀ ਵਧੀਆ ਬੈਨੀਫਿਟ ਮਿਲੇਗਾ।
अब किसानों के हाथ मिनी NS 29 का साथ।
25 साल के तजुर्बे के बाद लेकर आई है मिनी NS 29। आधुनिक तकनीक से लैस है ये कंबाइन। मिनी NS 29 जिसमें है 2 मीटर का बेहतरीन कटर। मिनी NS 29 में है 135 लीटर का डीजल टैंक। अगर बात करें टूल बॉक्स की तो इसमें है 2 टूल बॉक्स।
हम आपके लिए लेके आए हैं मिनी NS machine, जिसके काफ़ी सारे आपको बेनिफिट्स हैं किसानों को, किसान भाइयों को। जैसे कि आजकल देख रहे हैं कि खेत छोटे हो रहे हैं, रास्ते छोटे हो रहे हैं, इन चीज़ों को ध्यान में रखते हुए हमने एक नया प्रोडक्ट तैयार किया है जिसका नाम है मिनी NS 29। इस मॉडल में हमने 76 हॉर्स पावर का इंजन यूज़ किया है, जिसकी फ्यूल कंजम्पशन भी काफ़ी अच्छी है, 5 लीटर पर हावर्स के हिसाब से है। छोटे छोटे खेत काटने के लिए भी ज़्यादा अच्छा इसका बेटर रिस्पॉन्स है। और हार्वेस्टिंग की बात करें तो एक घंटे में 2 से 2.25 एकड़ के आसपास ये गेहूं की कटाई करती है। इस मशीन से आप गेहूं की, धान की, सोयाबीन, चने और मूंग, सरसों, ये सब फसलों की आप कटाई कर सकते हो। कि इस मशीन के अंदर अटैचमेंट जो है, थ्रेशिंग सिस्टम जो है वो बड़ी मशीन वाला ही है। कई बेनिफिट किसान भाइयों के लिए इसके ये भी हैं कि इसका जो रेट ऑफ वैल्यू है वो बड़ी मशीनों से कम है। ये आपके बजट की गाड़ी है, इसको चलाने के लिए ऑपरेटर टीम की आपको ज़्यादा ज़रूरत नहीं है, एक ही ड्राइवर बिल्कुल पूरे दिन पूरे आराम से ये गाड़ी को चला सकता है। इसमें जो सीप सिस्टम है, क्लीनिंग सिस्टम है, वो भी बड़ी मशीन वाला ही है। डबल सीप इसके अंदर हमने यूज़ किया है, दांजों की, गेहूं की, धान की जो भी फसल हम काटते हैं उसकी सफाई अच्छे तरीके से हो सके। कैपेसिटी की बात करें तो इसके अंदर 10 क्विंटल गेहूं की टैंक की कैपेसिटी है। किसान भाइयों के लिए मैं एक ये भी बात कहना चाहूँगा कि आप इस छोटी मिनी मशीन को यूज़ करें।
मैं किसान भाइयों को रिक्वेस्ट करता हूँ, जहाँ आपने बड़ी गाड़ी यूज़ की है वहाँ आप छोटी गाड़ी मिनी NS 29 use कीजिए, आपको बहुत ज़्यादा बेनिफिट देगी।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਸਿੰਘ ਮੁਕਤਸਰ ਤੋਂ NS combine ਖਰੀਦੀ ਹੈ। ਇਸ ਤੋਂ ਪਹਿਲਾਂ ਮੇਰੇ ਇੱਕ ਦੋਸਤ ਨੇ ਮਾਨਸਾ ਤੋਂ NS combine ਖਰੀਦੀ ਸੀ ਅਤੇ ਉਸਨੇ ਮੈਨੂੰ ਗਾਈਡ ਕੀਤਾ, ਇਸ 'ਤੇ ਵੱਡੀ ਮਸ਼ੀਨ ਨਾਲੋਂ ਇਹਦੇ ਖਰਚੇ ਬਹੁਤ ਘੱਟ ਨੇ ਅਤੇ ਡੀਜ਼ਲ ਖਪਤ ਵਗੈਰਾ ਅਤੇ ਛੋਟੇ ਰਸਤਿਆਂ ਤੋਂ ਦਾ ਬੈਨੀਫਿਟ ਹੈ ਇਸ ਵਿੱਚ। ਉਹਨੇ ਮੈਨੂੰ ਗਾਈਡ ਕੀਤਾ ਤਾਂ ਇਸ ਵਾਰ ਮੈਂ ਵੀ ਇਸ ਨੂੰ ਯੂਜ਼ ਕਰ ਰਿਹਾ ਅਤੇ ਉਮੀਦ ਕਰਦਾ ਹਾਂ ਕਿ ਇਸਦਾ ਮੈਨੂੰ ਵੀ ਵਧੀਆ ਬੈਨੀਫਿਟ ਮਿਲੇਗਾ।